ਲੋਕਤੰਤਰ ਨੂੰ ਇਸ ਵੇਲੇ ਖਤਰਾ ਬੀਜੇਪੀ ਦੇ ਕੋਲ। ਬਹੁਤ ਸਾਰੇ ਲੀਡਰਾਂ ਦੇ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਕਿ Arvind Kejriwal ਜੀ ਨੂੰ ਚੋਣ ਪ੍ਰਚਾਰ ਤੋਂ ਦੂਰ ਰੱਖਣ ਲਈ ਬੀਜੇਪੀ ਨੇ ਨੀਵੇਂ ਲੈਵਲ ਦੇ ਹੱਥ ਕੰਡੇ ਵਰਤੇ, ਪਰ ਕੁਛ ਨਹੀਂ ਕਾਮਯਾਬ ਹੁੰਦਾ ਜੀ। ਉਹ ਕੋਸ਼ਿਸ਼ ਕਰਦੇ ਆ ਪਰ ਕਦੀ ਕੁਛ ਨਹੀਂ ਕਾਮਯਾਬ ਹੋਇਆ।
ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਅਲੱਗ-ਅਲੱਗ ਢੰਗ ਦੇ ਨਾਲ ਜਿਹੜਾ ਹੈ ਉਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਅੱਜ ਹੰਗਰ ਸਟ੍ਰਾਈਕ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਵੀ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਲੋਕ ਸਭਾ ਦੇ ਜੋ ਉਮੀਦਵਾਰ ਵੀ ਨੇ ਆਮ ਆਦਮੀ ਪਾਰਟੀ ਵੱਲੋਂ, ਅਤੇ ਉਹਨਾਂ ਵੱਲੋਂ ਜਿਹੜਾ ਇੱਥੇ ਬੈਠ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਸਾਰਾ ਮਾਮਲਾ, ਗੱਲਬਾਤ ਵੀ ਕਰ ਲੈਂਦੇ ਹਾਂ। ਧਾਲੀਵਾਲ ਸਾਹਿਬ, ਲੋਕਤੰਤਰ ਕਹਿੰਦੇ ਖਤਰੇ 'ਚ ਆ ਗਿਆ, ਰਸਤੇ ਰਸਤੇ ਦੇ ਉੱਤੇ, ਰੋਡਾਂ ਦੇ ਉੱਤੇ ਬਹਿਣਾ ਪੈ ਰਿਹਾ ਜੀ।
ਬਿਲਕੁਲ, ਹਿੰਦੁਸਤਾਨ ਦੇ ਵਿੱਚ ਬੀਜੇਪੀ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਹਿੰਦੁਸਤਾਨ ਦੇ ਵਿੱਚੋਂ ਜਮਹੂਰੀਅਤ ਜਿਹੜੀ ਉਹਨੂੰ ਖਤਮ ਕਰ ਦਿੱਤੀ, ਤਾਨਾਸ਼ਾਹੀ ਸਿਖਰਾਂ ਤੇ, ਲੋਕਤੰਤਰ ਨੂੰ ਇਸ ਵੇਲੇ ਖਤਰਾ ਬੀਜੇਪੀ ਦੇ ਕੋਲ। ਔਰ ਜਿਹੜਾ ਵੀ ਬੰਦਾ ਉਹਨਾਂ ਦੇ ਖਿਲਾਫ ਬੋਲਦਾ, ਕੋਈ ਵਿਰੋਧੀ ਧਿਰ ਜਿਹੜੀ ਆ, ਉਹਨੂੰ ਨੂੰ ਫੜ ਫੜ ਕੇ ਉਹ ਅੰਦਰ ਦੇ ਦੇ ਝੂਠੇ ਕੇਸਾਂ ਦੇ ਵਿੱਚ। ਸਮਝੇ ਕਿ ਨਹੀਂ ਗੱਲ? ਸਾਡੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਜੀ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਬਹੁਤ ਸਾਰੇ ਲੀਡਰਾਂ ਦੇ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਉਹਦੇ ਅਗੇਂਸਟ ਅਸੀਂ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ ਸਾਡੀ ਪਾਰਟੀ ਭੁੱਖ ਹੜਤਾਲ ਜਿਹੜਾ ਉਹ ਕਰ ਰਹੀ। ਅਸੀਂ ਅੰਮ੍ਰਿਤਸਰ ਦੇ ਵਿੱਚ ਸਾਰੇ ਵਲੰਟੀਅਰ ਜਿਹੜੇ ਇੱਥੇ ਭੁੱਖ ਹੜਤਾਲ ਤੇ ਬੈਠੇ। ਸੀਐਮ ਸਾਹਿਬ ਅੱਜ ਆਪ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਉੱਥੇ ਬੈਠੇ।
ਧਾਲੀਵਾਲ ਸਾਹਿਬ, ਲੱਗਦਾ ਹੈ ਕਿ ਪੰਜਾਬ ਦੀ ਇਲੈਕਸ਼ਨ ਜਿਹੜੀ ਆ ਉਸ ਨੂੰ ਵੀ, ਕਿਉਂਕਿ ਜੋ Arvind Kejriwal ਅਤੇ ਭਗਵੰਤ ਮਾਨ ਦੇ ਉੱਪਰ ਹੀ ਸਾਰਾ ਦਾਰੋਮਦਾਰ ਜਿਹੜਾ ਪੰਜਾਬ ਦੀ ਇਲੈਕਸ਼ਨ ਦੱਸਿਆ ਜਾ ਰਿਹਾ, ਇਸ ਨੂੰ ਲੈ ਕੇ ਲੱਗਦਾ ਹੈ ਕਿ ਤਾਂ ਗ੍ਰਿਫਤਾਰੀ ਕੀਤੀ ਗਈ ਈਡੀ ਵੱਲੋਂ?
ਬਿਲਕੁਲ ਬਿਲਕੁਲ, ਉਹ ਤਾਂ ਸਿੱਧਾ ਸਭ ਨੂੰ ਪਤਾ ਕਿ Arvind Kejriwal ਜੀ ਨੂੰ ਚੋਣ ਪ੍ਰਚਾਰ ਤੋਂ ਦੂਰ ਰੱਖਣ ਲਈ ਬੀਜੇਪੀ ਨੇ ਨੀਵੇਂ ਲੈਵਲ ਦੇ ਹੱਥ ਕੰਡੇ ਵਰਤੇ, ਪਰ ਕੋਈ ਗੱਲ ਨਹੀਂ, ਜਿੰਨਾ ਕੰਮ ਉਹਨਾਂ ਨੇ ਬਾਹਰ ਕਰਨਾ ਉਦੋਂ ਜ਼ਿਆਦਾ ਉਹਨਾਂ ਜੇਲ੍ਹ 'ਚ ਬਹਿ ਕੇ ਕਰਨਾ।
ਧਾਲੀਵਾਲ ਸਾਹਿਬ, ਬੀਜੇਪੀ ਦਾ ਵਿਰੋਧ ਜਾਰੀ ਹੋ ਗਿਆ ਜੀ ਪੰਜਾਬ ਦੇ ਵਿੱਚ ਲਗਾਤਾਰ ਹੀ। ਅਜਨਾਲਾ ਦੇ ਵਿੱਚ ਕੱਲ੍ਹ ਵਿਰੋਧ ਹੋਇਆ, ਤਰਨਤਾਰਨ ਦੇ ਵਿੱਚ। ਕੀ ਲੱਗਦਾ ਕਿ ਵਿਰੋਧ ਲਗਾਤਾਰ ਵਧੇਗਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਕਿਸਾਨਾਂ ਦੇ ਕੀਤੇ, ਕਿਸਾਨ ਕਹਿੰਦੇ ਅਸੀਂ ਵੀ ਇਹੀ ਹਾਲਾਤ ਬੀਜੇਪੀ ਦੇ ਕਰਾਂਗੇ?
ਬਿਲਕੁਲ, ਜੋ ਤੁਸੀਂ ਕਿਸਾਨਾਂ ਨਾਲ ਕੀਤਾ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਪੰਜਾਬ ਦੇ, ਸਭ ਕਰਨਗੇ। ਜਦੋਂ ਤੁਸੀਂ ਉਹਨਾਂ ਦੀਆਂ ਸੜਕਾਂ ਰੋਕਤੀਆਂ, ਉਹ ਤੁਹਾਡੇ ਉਹ ਵੀ ਪਿੰਡਾਂ ਦੇ ਰਸਤੇ ਰੋਕਣਗੇ ਤੁਹਾਡੇ ਲਈ। ਸਮਝੇ ਕਿ ਨਹੀਂ ਗੱਲ? ਇਹ ਤਾਂ ਸਿੱਧੀ ਜਿਹੀ ਗੱਲ ਹੈ ਸਰ ਕਿ ਜੋ ਤੁਸੀਂ ਕਿਸਾਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਤਾਂ ਉਹ ਪ੍ਰੋਟੈਸਟ ਕਰਨਗੇ, ਵਿਰੋਧ ਕਰਨਗੇ।
ਤੁਹਾਨੂੰ ਲੱਗਦਾ ਕਿ ਆਪਰੇਸ਼ਨ ਲੋਟਸ ਪੰਜਾਬ 'ਚ ਕਾਮਯਾਬ ਹੋਏਗਾ, ਜਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ?
ਕੁਛ ਨਹੀਂ ਕਾਮਯਾਬ ਹੁੰਦਾ ਜੀ। ਉਹ ਕੋਸ਼ਿਸ਼ ਕਰਦੇ ਆ ਪਰ ਕਦੀ ਕੁਛ ਨਹੀਂ ਕਾਮਯਾਬ ਹੋਇਆ। ਹਾਂ।
ਇਹ ਕੁਲਦੀਪ ਸਿੰਘ ਧਾਲੀਵਾਲ ਹੋਣਾ ਵੱਲੋਂ ਜਿਹੜਾ ਹੈ ਸਾਫ਼ ਕਿਹਾ ਜਾ ਰਿਹਾ ਕਿ ਆਪਰੇਸ਼ਨ ਲੋਟਸ ਦਾ ਅਸਰ ਕੋਈ ਵੀ ਜਿਹੜਾ ਪੰਜਾਬ ਦੇ ਵਿੱਚ ਨਜ਼ਰ ਨਹੀਂ ਆਵੇਗਾ। ਲੇਕਿਨ ਦੂਸਰੇ ਪਾਸੇ ਈਡੀ ਵੱਲੋਂ ਕੀਤੇ ਗਏ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਹੀ ਸਿਆਸਤ ਜਿਹੜੀ ਹੈ ਉਹ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਬੀਤੇ ਦਿਨ ਜੋ ਆ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਜਿਹੜਾ ਸੀਗਾ ਉਹ ਅੰਮ੍ਰਿਤਸਰ ਦੇ ਵਿੱਚ ਅਤੇ ਤਰਨਤਾਰਨ ਸਾਹਿਬ ਦੇ ਵਿੱਚ ਜਿਹੜਾ ਹੈ ਉਹ ਕੀਤਾ ਗਿਆ, ਜਿਸ ਤੋਂ ਬਾਅਦ ਕਾਫੀ ਜਿਹੜਾ ਹੈ ਰੋਸ ਜਿਹੜਾ ਹੈ ਕਿਸਾਨਾਂ ਵਿੱਚ ਵੇਖਣ ਨੂੰ ਮਿਲ ਰਿਹਾ। ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ, ਇਹ ਜਿਹੜੀ ਤਸਵੀਰਾਂ ਨੇ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਦੀਆਂ ਤਸਵੀਰਾਂ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅਤੇ ਲੀਡਰਾਂ ਵੱਲੋਂ ਜਿਹੜਾ ਹੈ ਭੁੱਖ ਹੜਤਾਲ ਜਿਹੜੀ ਹੈ ਉਹ ਕੀਤੀ ਗਈ ਹੈ ਅਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਆਪਰੇਸ਼ਨ ਲੋਟਸ ਦਾ ਅਸਰ ਜਿਹੜਾ ਹੈ ਪੰਜਾਬ ਦੇ ਵਿੱਚ ਨਜ਼ਰ ਨਹੀਂ ਆਵੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੇ ਨੇ ਲੀਡਰਸ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਵੀ ਨਜ਼ਰ ਆ ਰਹੇ ਨੇ, ਐਮ ਐਲ ਏਸ ਪਹੁੰਚਦੇ ਹੋਏ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਅਜੇ ਗੁਪਤਾ ਜੋ ਨੇ ਸੈਂਟਰ ਕਨਸਟੀਚੁਐਂਸੀ ਦੇ ਜੋ ਐਮ ਐਲ ਏ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਡਾਕਟਰ ਜਸਬੀਰ ਸਿੰਘ ਸੰਧੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਮਨੀਸ਼ ਅਗਰਵਾਲ ਜੋ ਕਿ ਪ੍ਰਧਾਨ ਨੇ ਸ਼ਹਿਰੀ ਦੇ ਆਮ ਆਦਮੀ ਪਾਰਟੀ ਤੋਂ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ। ਅਤੇ ਇਸੇ ਤਰ੍ਹਾਂ ਦਾ ਹੀ ਜਿਹੜਾ ਹੈ ਲਗਾਤਾਰ ਹੀ ਹੁਣ ਵਿਰੋਧ ਜਿਹੜਾ ਹੈ ਲਗਾਤਾਰ ਹੀ ਜੋ ਬੀਜੇਪੀ ਦੇ ਖਿਲਾਫ ਅਤੇ ਈਡੀ ਦੇ ਖਿਲਾਫ ਜਿਹੜਾ ਹੈ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਈਡੀ ਵੱਲੋਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ Arvind Kejriwal ਦੀ, ਉਸ ਨੂੰ ਲੈ ਕੇ ਹੋਰ ਕਿੰਨਾ ਕੁ ਜਿਹੜਾ ਹੈ ਵਿਰੋਧ ਲਗਾਤਾਰ ਹੀ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਵੇਗਾ। ਅਤੇ ਅੱਜ ਖਟਕੜ ਕਲਾਂ ਦੇ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣਾ ਹੰਗਰ ਸਟ੍ਰਾਈਕ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਉੱਥੇ ਹੀ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਵੀ ਇਹ ਸਟ੍ਰਾਈਕ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਐਮ ਐਲ ਐਸ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿੰਨੀ ਦੇਰ ਤੱਕ Arvind Kejriwal ਨੂੰ ਰਿਹਾ ਨਹੀਂ ਕੀਤਾ ਜਾਂਦਾ, ਇਹ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।